ਦੋਸਤੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿਕਰਮਜੀਤ ਸਿੰਘ ਆ। ਅੱਜ ਆਪਾਂ ਤੁੰਗ ਵਾਲੀ ਮੰਡੀ ਤੇ ਆਇਆਂਗੇ, ਜਿੱਥੇ ਕਿ ਆਪਣੇ ਬਹੁਤ ਸੋਹਣਾ ਇੱਕ ਬੱਕਰਾ ਦੇਖਿਆ, ਜਿਹਨੂੰ ਦੇਖ ਕੇ ਰੂਹ ਖੁਸ਼ ਹੋ ਗਈ। ਆਪਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਬੱਕਰੇ ਦੀ ਝਾਤੀ ਮਰਵਾ ਦੇ ਵੀਰੇ। ਹਾਂਜੀ ਬਾਈ, ਹੁਣ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਵਿਕਾਸ ਬਾਈ ਜੀ।
ਬਾਈ ਜੀ ਤੁਹਾਡਾ ਪਿੰਡ ਕਿਹੜਾ ਜੀ?
ਲਹਿਰਾ ਬੇਗਾ ਜੀ ਸਾਡਾ ਪਿੰਡ।
ਤੁਹਾਡਾ ਪਿੰਡ ਲਹਿਰਾ ਬੇਗਾ ਜੀ। ਪਹਿਲਾਂ ਤੁਸੀਂ ਇਹਦੇ ਬਾਰੇ ਪੂਰੀ ਡਿਟੇਲ ਦੇ ਦਿਓ, ਕੰਨ ਕਿੰਨੇ ਹਾਈਟ ਦੇ ਨੇ ਜੀ?
ਇਹਦੇ ਡੇਢ ਫੁੱਟ ਦੇ ਕੰਨ ਹੋਣਗੇ ਜੀ।
ਚੜਾਈ ਕਿੰਨੇ, ਲੰਬਾਈ ਕਿੰਨੀ ਹੈ ਜੀ?
ਲੰਬਾਈ ਇਹਦੀ ਕਿਤੇ ਮਿਣੀ ਨਹੀਂ ਐ ਮੈਂ ਤੈਨੂੰ ਕਹਿੰਦਾ। ਮੈਂ ਤਾਂ ਮੈਂ ਤਾਂ
ਲੰਬਾਈ ਲੰਬਾਈ ਵੀਰੇ ਇਹਦੀ ਪੰਤਾਲੀ ਛਿਆਲੀ ਦੇ ਇੰਚ ਦੇ ਲਵੇ ਹੈਗੀ। ਚੌੜਾਈ ਕਿੰਨੀ ਇਹਦੀ ਤੁਹਾਡੇ ਹਿਸਾਬ ਨਾਲ ਜੀ? ਇਹ ਸਾਢੇ ਕੁ ਪੰਜ ਫੁੱਟ ਦਾ ਹੋਊਗਾ ਨਾ ਜੀ?
ਵੀ ਮਾਰਿਆ ਨਹੀਂ ਫੀਤਾ। ਹਾਂਜੀ ਹੋਊਗਾ।
ਸੱਠ ਕੁ ਇੰਚ ਦਾ ਤੁਸੀਂ ਬੱਕਰਾ ਲਾ ਲਓ। ਬਾਈ ਜੀ ਇਹ ਕਿਹੜੀ ਨਸਲ ਹੈ ਜੀ?
ਇਹ ਬੀਟਲ ਆ ਜੀ ਪਿਓਰ।
ਬੀਟਲ ਹੈ। ਤੁਹਾਡਾ ਜੀ ਕਿਵੇਂ ਬੱਕਰਾ ਤੁਹਾਡੇ ਕੋਲ ਕਿਵੇਂ ਆਇਆ? ਤੁਹਾਡਾ ਤੁਹਾਡੇ ਕੋਲ ਘਰ ਦੀ ਬਰੀਡ ਹੈ ਜਾਂ ਤੁਸੀਂ ਨੇ ਕਿਤੇ ਮੁੱਲ ਖਰੀਦਿਆ ਜੀ?
ਇਹ ਜੀ ਬਾਈ ਦੇਵ ਸੀਗਾ ਲਹਿਰੇ ਬੇਗੇ ਵਾਲਾ, ਸਾਡੇ ਇੱਕੇ ਘਰੇ ਨਾਨਕੇ ਆ ਜੀ ਦੋਨਾਂ ਦੇ।
ਠੀਕ ਹੈ ਜੀ।
ਉਹ ਬਾਈ ਇਹ ਬਹੁਤ ਕਹਿੰਦਾ ਰਿਹਾ ਮੈਨੂੰ, ਤੂੰ ਮੈਥੋਂ ਨਸਲ ਲੈ ਲਾ, ਉਹ ਤੋਂ ਬੱਕਰਾ ਲਿਆ ਸੀ ਗਾਹਾਂ। ਇਹ ਉਹਦੇ ਪੁੱਤ ਆ ਜੀ, ਆਪਦੇ ਘਰੇ ਬਰੀਡ ਤਿਆਰ ਕਰੀ ਹੈ।
ਠੀਕ ਹੈ, ਤੁਹਾਡੇ ਕੋਲ ਬੱਚਾ ਆਪਦਾ ਬਰੀਡ ਆ ਤੁਹਾਡੀ ਆਪਦੇ ਬੱਚੇ ਦੀ ਹੈ ਨਾ ਜੀ?
ਬਰੀਡ ਆ ਜੀ, ਹਾਂਜੀ ਹਾਂਜੀ ਹਾਂਜੀ।
ਬਾਈ ਜੀ ਇਹ ਮਤਲਬ ਜਿਹੜਾ ਤੁਹਾਡਾ ਬੱਕਰਾ ਇਹ ਕਿਹੜੀ ਨਸਲ ਹੈ ਜੀ?
ਬੀਟਲ ਆ ਜੀ ਪਿਓਰ ਜੀ।
ਪਿਓਰ ਬੀਟਲ ਨਸਲ ਹੈ।
ਹਾਂਜੀ।
ਅੱਜ ਤੋਂ ਪਹਿਲਾਂ ਇਹ ਤੇ ਤੁਹਾਨੂੰ ਰੇਟ ਰੂਟ ਲੱਗਿਆ ਕੋਈ ਇਹਦੇ ਬੱਕਰੇ?
ਨਹੀਂ, ਅਸੀਂ ਲਾਇਆ ਸੇਲ ਕਰਨ ਖਾਤਰ ਨਹੀਂ, ਬੱਚੇ ਵੇਚਣੇ ਉਹ ਦਿਖਾਉਣ ਖਾਤਰ ਹੀ ਲੈ ਕੇ ਆਏ ਜੀ।
ਇਹ ਜਿਹੜਾ ਬੱਕੇ ਬੱਚੇ ਨੇ, ਬੱਚੇ ਦਿਖਾ, ਇਹ ਕਿਹੜੀ ਕਿਹੜੀ ਨੇ ਉਹਦੇ ਚਾਮੜੀ ਦੇ ਨੇ ਇਹ ਜੀ?
ਇਹ ਗੁਲਾਬੀ ਚਮੜੀ ਦੇ ਜੀ।
ਇਹ ਸਹੀ ਬਾਈ ਜੀ, ਦੇਖ ਲਓ ਧਿਆਨ ਨਾਲ, ਗੁਲਾਬੀ ਚਾਮੜੀ ਦੇ ਬੱਕਰੇ ਇਹ ਬੱਚੇ ਹੁੰਦੇ ਨੇ। ਇਹ ਤੁਸੀਂ ਮਤਲਬ ਸੇਲ ਕਰਨ ਵਾਸਤੇ ਲਿਆਏ ਕਿ ਵੀ ਸ਼ੋਅ ਕਰਨ ਵਾਸਤੇ ਲਿਆਏ?
ਨਹੀਂ ਨਹੀਂ, ਸੇਲ ਖਾਤਰ ਹੀ ਲਿਆਏ ਜੀ।
ਸੋ ਇਹਨਾਂ ਦੇ ਮਾਂ ਪਿਓ ਬੱਚੇ ਇਹਨਾਂ ਦੇ ਜਿਹੜੇ, ਇਹਨਾਂ ਦਾ ਪਿਓ ਕਿਹੜਾ ਜੀ?
ਇਹਦੇ ਇਹਨਾਂ ਦੀ ਮਾਵਾਂ ਘਰੇ ਆ ਜੀ। ਆਹ ਪਿਓ ਆ ਜੀ ਇਹਨਾਂ ਦਾ।
ਦੇਖੋ ਬਾਈ ਜੀ, ਆਹ ਵੀਡੀਓ ਵਿੱਚ ਦੇਖ ਰਹੇ ਜਿੰਨੇ ਵੀ ਇਹ ਬੱਚੇ ਨੇ, ਇਹਨਾਂ ਦਾ ਪਿਓ ਇਹ ਬੱਕਰਾ ਇਕੱਲਾ, ਇਹਨਾਂ ਦੇ ਘਰ ਦੀ ਬਰੀਡ ਹੈਗੀ। ਇਹ ਤੁਸੀਂ ਜਿਹੜਾ ਵੇਚਣ ਵਾਸਤੇ ਲਿਆਓਗੇ, ਇੱਕ ਬੱਕਰੇ ਦਾ ਕਿੰਨਾ ਕਿੰਨਾ ਮੰਗ ਰਹੇ ਹੋ ਰੇਟ ਜੀ?
ਹਾਂਜੀ। ਇਹਦਾ ਬਾਈ ਹਜ਼ਾਰ ਰੁਪਇਆ ਜੀ ਇੱਕ ਦਾ।
ਇੱਕ ਦਾ ਬਾਈ ਹਜ਼ਾਰ।
ਹਾਂਜੀ
ਚਲੋ ਇੱਕ ਮਾੜੀ ਇੱਕ ਥੋੜੀ ਜਾਣਕਾਰੀ ਹੋਰ ਦਿਓ, ਜਿਹੜਾ ਬੰਦਾ ਨਵਾਂ ਫਾਰਮ ਪਾਉਂਦਾ ਜੀ ਉਹਨਾਂ ਲਈ ਕੋਈ ਚੰਗੀ ਜਾਣਕਾਰੀ ਦੇ ਸਕਦੇ ਹੋ ਤੁਸੀਂ?
ਹਾਂਜੀ। ਜਾਣਕਾਰੀ ਦੇਈ ਹੈ ਜੀ, ਬੱਚੇ ਚੰਗੇ ਲਓ, ਚੰਗੀ ਬਰੀਡ ਤੇ ਕੰਮ ਕਰੋ, ਕੋਈ ਘਾਟੇ ਵਾਲਾ ਸੌਦਾ ਨਹੀਂ ਜੀ ਇਹ।
ਘਾਟੇ ਵਾਲਾ ਸੌਦਾ ਹੈ ਨਹੀਂ ਕੋਈ ਵੀ ਜੀ।
ਨਹੀਂ ਨਹੀਂ ਜੀ,
ਨਾਲੇ ਕਹੀ ਜਾਂਦੇ ਨੇ, ਕਹਿੰਦੇ ਵੀ ਇਹ ਕਹਿੰਦੇ ਵੀ ਇਹਦੇ ਵਿੱਚ ਕੋਈ ਫਾਇਦਾ ਨਹੀਂਗਾ, ਘਾਟੇ ਵਾਲਾ ਸੌਦਾ ਇਹ ਫਾਰਮ ਫੂਰਮ।
ਨਹੀਂ ਉਹ ਘਾਟੇ ਵਾਲਾ ਤਾਂ ਉਹ ਆ ਜੀ ਜਦੋਂ ਇੱਥੇ ਆ ਕੇ ਮ- ਹੁਣ ਜਿਵੇਂ ਅਸੀਂ ਮੁੱਲ ਮੁੱਲ ਮੰਗਦੇ ਹਾਂ ਅਸੀਂ, ਹੁਣ ਜੇ ਬੰਦਾ ਇੱਥੋਂ ਬੰਦਾ ਖੋਹ ਤੇ ਤੈਨੂੰ ਤਿੰਨ ਹਜ਼ਾਰ ਦੀ ਪੱਠ ਦਵਾਉਣਾ ਮੈਂ, ਉਹ ਉਹ ਘਾਟੇ ਵਾਲਾ ਕੰਮ ਆ।
ਠੀਕ ਹੈ ਬਾਈ ਜੀ। ਹਾਂ ਜੀ, ਠੀਕ ਹੈ ਬਾਈ ਜੀ,
ਉਹ ਮੁੜ ਕੇ ਪਾਲੀ ਜਾਊ ਸਾਲ, ਅਗਲਾ ਵਿਕੂ ਪੰਜ ਹਜ਼ਾਰ ਦੀ ਉਹ।
ਇਹ ਵੀ ਗੱਲ ਸਹੀ ਹੈ ਜੀ।
ਤੇ ਜੇ ਹੁਣ ਆਹ ਲੈ ਕੇ ਆਣਗੇ ਪੱਠ, ਤਾਂ ਜੇ ਅੱਜ ਬੰਦਾ ਵੀਹ ਵੀਹ ਹਜ਼ਾਰ ਰੁਪਇਆ ਲਾਉਂਦਾ ਤਾਂ ਸੱਤਰ ਹਜ਼ਾਰ ਦੀ ਪੱਠ ਹੈ।
ਇਹ ਮਤਲਬ ਤੁਸੀਂ ਘਰੇ ਰੱਖਦੇ ਹੋ ਕਿ ਤੋਰਾ ਫੇਰੇ ਰੱਖਦੇ ਹੋ ਜੀ?
ਇਹ ਤਾਂ ਹੁਣ ਤਾਂ ਘਰੇ ਹੈ ਜੀ, ਬੱਚੇ ਆ ਇਹ, ਉਹ ਬੱਕਰੀਆਂ ਸਾਡੀਆਂ ਬਾਹਰ ਜਾਂਦੇ ਆ।
ਅੱਛਾ ਜੀ, ਇਹਨਾਂ ਦੀ ਮੇਨ ਖੁਰਾਕ ਕੀ ਹੈ ਜੀ?
ਮੇਨ ਤਾਂ ਜੀ ਗਮਾਰੇ ਦਾ ਨੀਰਾ ਹੋ ਗਿਆ, ਮੂੰਗੀ ਦਾ ਨੀਰਾ ਹੋ ਗਿਆ, ਜਾਂ ਕੋਈ ਬਾਹਰ ਲੈ ਆਉਂਦੇ ਆ ਤਾਂ ਡਾਹਣੀ ਰੱਪਾ ਪਾਇਆ ਦਾ।
ਹਾਂ ਜੀ, ਹਾਂ ਜੀ, ਲਾਣੀ ਡੱਪਾ। ਜੇ ਬਾਈ ਚਾਂਸ ਸਰਦੀਆਂ ਆ ਜਾਂਦੀਆਂ ਨੇ, ਸਰਦੀਆਂ 'ਚ ਇਹਨੂੰ ਜੀ ਘਰੇ ਰੱਖ ਕੇ ਮਤਲਬ ਕਿ ਖਵਾਉਣੇ ਕਿ ਬਾਹਰ ਅੰਦਰ ਵੀ ਲੈ ਜਾਂਦੇ?
ਨਹੀਂ, ਬਾਹਰ ਜਾਂਦੀਆਂ ਜੀ ਉਦੋਂ ਵੀ।
ਬਾਹਰ ਅੰਦਰ ਜਾਂਦੇ ਨੇ।
ਹਾਂਜੀ ਹਾਂਜੀ।
ਇਹਨਾਂ ਜਿਹੜਾ ਬੰਦਾ ਕਹਿੰਦਾ ਗਵਾਰਿਆ ਨੀਰਾ ਜ਼ਿਆਦੇ ਪਾਉਣ ਨਾਲ ਬੱਚਾ ਇਹ ਮਤਲਬ ਕਿ ਖਰਾਬ ਹੋ ਜਾਂਦੇ ਨੇ ਪਸ਼ੂ, ਕੋਈ ਖਰਾਬ ਨਹੀਂ ਹੁੰਦਾ ਜੀ?
ਨਹੀਂ ਜੀ ਨਹੀਂ, ਨਾ
ਲਗਾਤਾਰ ਕਿੰਨਾ ਟਾਈਮ ਮਰਜ਼ੀ ਭਾਈ ਤੁਰੇ।
ਅਸੀਂ ਨਹੀਂ ਮਰਜ਼ੀ ਨਹੀਂ, ਆਹੀ ਠੰਡ ਦਾ ਟਾਈਮ ਹੈ ਜੀ, ਉਹ ਮਾਘ ਤਾਂ ਫੱਗਣ ਲਾਲਾ।
ਅੱਛਾ ਇਹ ਅਦਵਾ ਗਰਮੀ 'ਚ ਨਹੀਂ ਕੰਮ ਕਰਦੇ।
ਗਰਮੀ 'ਚ ਨਹੀਂ ਪਾਉਂਦੇ ਜੀ।
ਬਾਈ ਜੀ ਦੇਖ ਲਓ, ਜਿਹੜੇ ਨਵੇਂ ਬੰਦੇ ਨੇ ਉਹਨਾਂ ਨੂੰ ਜਾਣਕਾਰੀ ਦੇ ਰਿਹਾ ਵੀ ਜਿਹੜੇ ਇਹ ਗਮਾਰੇ ਦਾ ਨੀਰਾ, ਕੋਈ ਵੀ ਨੀਰਾ, ਮੂੰਗਫਲੀ ਦਾ ਨੀਰਾ, ਇਹ ਇਕੱਲਾ ਸਰਦੀਆਂ 'ਚ ਹੀ ਕੰਮ ਕਰਦਾ, ਗਰਮੀਆਂ 'ਚ ਨਹੀਂ ਸਰਦ ਕੰਮ ਕਰਦਾ।
ਹੂੰ। ਗਰਮੀ 'ਚ ਜਾ ਕੇ ਮੂੰਗੀ ਦਾ ਕਰਦਾ ਜੀ।
ਮੁਰ- ਮੂੰਗੀ ਦਾ। ਜਿਹੜੇ ਮਤਲਬ ਕਿ ਇਹ ਬੱਚੇ ਨੇ, ਇਹਨਾਂ ਨੂੰ ਜੇ ਕਿਸੇ ਖੁਰਾਕ ਤੇ ਲਾਉਣਾ ਹੋਵੇ, ਕਿਸੇ ਮਰਜ਼ੀ ਖੁਰਾਕ ਤੇ ਲਾ ਲਈਏ ਇਹਨਾਂ ਨੂੰ?
ਕਿਸੇ ਤੇ ਮਰਜ਼ੀ ਲਾ ਲੈਣ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਜਿਹੜੇ ਬਾਈ ਜਾਨ ਜਿਹੜੇ ਬੱਚਿਆਂ ਨੂੰ ਘਰੇ ਰੱਖਦੇ ਨੇ ਜੀ, ਉਹ ਬੱਚੇ ਇੱਕ ਕਹਿੰਦੇ ਵੀ ਵਾਧੇ ਫੁੱਲਦੇ ਨਹੀਂ, ਉਹ ਕਿਉਂ ਨਹੀਂ ਵਾਧੇ ਫੁੱਲਦੇ ਹੈਗੇ ਜੀ?
ਇਹ ਵਾਧੇ ਫੁੱਲ ਦਾ ਖੁਰਾਕ ਦੇ ਸਿਰ ਤੇ ਵੀ ਹੈ ਜੀ ਕੁਛ। ਜਿਵੇਂ ਜਿਵੇਂ ਹੁਣ ਆਪਾਂ ਕੋਈ ਖੁਰਾਕ ਪਾਉਣੇ ਆ, ਬਾਕੀ ਇਹਨੂੰ ਵੈਕਸੀਨ ਕਰਾਉਣੀ ਚਾਹੀਦੀ ਹੈ ਡਾਕਟਰ ਦੀ ਰਾਏ ਲੈ ਕੇ।
ਅਸੀਂ ਖੁਰਾਕ ਦੇ ਸਿਰ ਤੇ ਜੀ। ਹਾਂ ਜੀ, ਠੀਕ ਹੈ ਜੀ।
ਇਹ ਨਹੀਂ ਹੁੰਦਾ ਵੀ ਮੈਂ ਤਾਂ ਕਰਾਉਂਦਾ ਹੀ ਨਹੀਂ, ਜੇ ਕੋਈ ਬਿਮਾਰੀ ਆ ਜੇ ਫੇਰ ਘਾਟਾ ਪੈਂਦਾ।
ਹਾਂ ਜੀ, ਤੇ ਬੱਕਰੀ ਨੂੰ ਕਿੰਨਾ ਟਾਈਮ ਬਾਅਦ ਕ੍ਰਾਸ ਕਰਾਉਣੀ ਪੈਂਦੀ ਹੈ ਜੀ?
ਬੱਕਰੀ ਨੂੰ ਜੀ ਅਸੀਂ ਕਰਾਉਣੇ ਛੇ ਮਹੀਨਿਆਂ ਬਾਅਦ।
ਛੇ ਮਹੀਨਿਆਂ ਬਾਅਦ ਕ੍ਰਾਸ ਕਰਾਉਣੀ ਪੈਂਦੀ ਹੈ।
ਹਾਂਜੀ
ਬੱਕਰੀ ਕ੍ਰਾਸ ਕਰਾਉਣ ਵੇਲੇ ਤੁਸੀਂ ਇੱਕ ਬੱਚ- ਇੱਕ ਹੀ ਰੱਖਦੇ ਬਸ ਇਹਨਾਂ ਪਿਓ ਬਸ ਇਕੱਲੇ?
ਹਾਂ, ਇਹਦੇ ਬੱਚੇ ਹੈਗੇ ਗਾਹਾਂ, ਉਹ ਬਰੀਡਰ ਇਸੇ ਤੋਂ ਕਰਾਉਣੇ ਆ ਜੀ।
ਇਹੀ ਬਰੀਡਰ ਹੈ ਤੁਹਾਡੇ?
ਹਾਂਜੀ,
ਹਾਂ ਜੀ। ਤੁਹਾਡਾ ਇਹ ਬਾਈ ਜਾਨ ਤੁਹਾਡਾ ਨੰਬਰ, ਕੋਈ ਕੰਟੈਕਟ ਨੰਬਰ ਦੇ ਸਕਦੇ ਹੋ ਜੀ?
ਦੇ ਦਾਂਗੇ ਜੀ।
ਬੋਲੋ ਜੀ।
ਚੁਰਾਨਵੇਂ ਛੇ ਸੌ ਚੁਤਾਲੀ ਜੀ ਬਾਰਾਂ ਦੋ ਸੌ ਅਠੱਤੀ, ਚੁਰਾਨਵੇਂ ਛੇ ਸੌ ਚੁਤਾਲੀ ਬਾਰਾਂ ਦੋ ਸੌ ਅਠੱਤੀ।
ਹਾਂ ਜੀ, ਇੱਕ ਵਾਰੀ ਫੇਰ ਬੋਲ ਦਿਓ ਜੀ। ਬਾਈ ਜਿਹੜੇ ਨਵੇਂ ਬੰਦੇ ਨੇ ਉਹ ਬਾਈ ਨਾਲ ਸੰਪਰਕ ਕਰ ਲੈਣ, ਕਿਉਂਕਿ ਨਵੇਂ ਬੰਦੇ ਮਾਰ ਖਾ ਜਾਂਦੇ ਨੇ। ਕਿਉਂ ਖਾ ਜਾਂਦੇ ਨੇ ਮਾਰ? ਕਿਉਂਕਿ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ, ਜਿਹਦੇ ਕਰਕੇ ਕਿ ਫਾਰਮ ਫੇਲ ਹੋ ਜਾਂਦੇ ਨੇ। ਬਹੁਤੇ ਫਾਰਮ ਫੇਲ ਹੋਏ ਨੇ ਸਿਰਫ ਕਾਹਦੇ ਕਰਕੇ? ਜਿਨ੍ਹਾਂ ਨੂੰ ਅਣਜਾਣਪਣਾ ਅਣਜਾਣਪਣਾ ਬੰਦੇ ਨੂੰ ਮਰਵਾ ਦਿੰਦਾ। ਤੇ ਬਾਈ ਨਾਲ ਇਹ ਕੋਈ ਵੀ ਕਿਸੇ ਬ- ਬੱਕਰੀਆਂ ਵਾਲੇ ਤੋਂ, ਜਿਹੜਾ ਬੰਦਾ ਚੰਗੀਆਂ ਬੱਕਰੀਆਂ ਦਾ ਪੁਰਾਣੇ ਸਮੇਂ ਤੋਂ, ਉਹਨਾਂ ਨਾਲ ਜਾਣਕਾਰੀ ਲੈ ਕੇ ਉਹਨਾਂ ਤੋਂ ਫੇਰ ਬੱਕਰਿਆਂ ਦਾ ਫਾਰਮ ਪਾਓ। ਜਿਹਨੂੰ ਫਾਰਮਾਂ ਬਾਰੇ ਜਾਣਕਾਰੀ ਨਹੀਂ, ਸਿਰਫ ਮੁੱਲ ਐਂ ਦੇਖਦਾ ਵੀ ਆਪਾਂ ਨੂੰ ਪੈਸਾ ਕਮਾਉਣਾ, ਉਹ ਬੰਦਾ ਕਦੇ ਨਹੀਂ ਕਾਮਯਾਬ ਹੋਊਗਾ। ਬਾਈ ਜੀ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਜੈ ਹਿੰਦ, ਜੈ ਭਾਰਤ। ਬੰਦ ਕਰ ਦੇ ਵੀਰੇ। ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਬਾਬਾ ਅੱਜ ਪਹੁੰਚਾਂਗੇ ਤੁੰਗ ਵਾਲੀ ਮੰਡੀ ਤੇ ਬਾਈ ਨਾਲ ਗੱਲਬਾਤ ਕਰਦੇ ਆਂ ਇਹਨਾਂ ਕੋਲੇ ਕਿਹੜੀ ਕਿਹੜੀ ਨਸਲ ਆ ਗਈ, ਕੀ ਕੀ ਬਰੀਡ ਆ ਗਈ, ਆਪਦੀ ਬਰੀਡ ਆ ਜਾਂ ਮੁੱਲ ਦੀ ਬਰੀਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਬਾਈ ਜੀ ਪਹਿਲਾਂ ਤੁਹਾਡਾ ਪਿੰਡ ਦਾ ਨਾਮ ਦੱਸੋ ਜੀ।
ਪਿੰਡ ਸਾਡਾ ਪੱਖੋ ਕੈਂਚੀਆਂ ਜੀ।
ਬਾਈ ਜੀ ਸਾਈਡ ਤੇ ਮਾੜਾ ਇੱਕ ਮਿੰਟ ਜੀ,
ਇੱਥੇ ਰੱਖ ਲਾ ਕੋਈ।
ਇਹਨੂੰ ਬੰਦ ਰੋਕੀ ਉੱਪਰ ਉੱਪਰਲਾ ਬਟਨ ਇੱਕ ਉੱਪਰਲੇ ਜੀ। ਬਾਈ ਤੁਹਾਡੇ ਕੋਲ ਕਿਹੜੀ ਕਿਹੜੀ ਨਸਲ ਦੀ ਬੱਕਰੀ ਹੈ ਜੀ?
ਸਾਡੇ ਕੋਲੇ ਬੀਟਲ ਹੀ ਆ ਜੀ ਸਾਰੀਆਂ।
ਬੀਟਲ ਹੈ ਜੀ। ਮਾੜਾ ਦਿਖਾ ਦੇ ਬੱਕ- ਬੱਕਰੀਆਂ ਇੱਧਰ ਤੋਂ ਚੈੱਕ ਕਰਕੇ।
ਹਾਂਜੀ, ਆ ਲਓ ਜੀ, ਆਹ ਕਾਲੀ ਆ ਜੀ।
ਆਹ ਕਾਲੀ ਆ ਬਾਈ, ਇਹਦਾ ਬੱਕਰੀ ਦੇਖੋ। ਲਾਣੇਦਾਰ ਤੂੰ ਚਲਾ ਦੇਖ ਲ ਮਾੜਾ ਬੱਕਰੀ।
ਬਾ ਕੋਈ ਨਾ, ਬਹਿ ਜਾਣ ਤੂੰ, ਬਹਿ ਜਾਣ ਤੂੰ, ਆਪਾਂ ਇੱਧਰ ਨੂੰ ਕਰ ਲਾਂਗੇ।
ਆ ਬੱਕਰੀ ਦੇਖੋ ਜੀ।
ਆ ਲਓ ਜੀ,
ਬਾਈ ਜੀ ਤੁਸੀਂ ਇਹਦੀ ਪੂਰੀ ਮੈਨੂੰ ਡਿਟੇਲ ਦੱਸੋ ਜੀ, ਇਹਦਾ ਕੰਨ ਦੱਸੋ ਜੀ, ਹਾਈਟ ਦੱਸੋ, ਕਿੰਨਾ ਮੁੱਲ ਮੰਗ ਰਹੇ, ਸਾਰਾ ਕੁਝ।
ਇਹ ਤੀਜੇ ਸੂਏ ਆ ਜੀ, ਤਾਂ ਐ ਮੰਨ ਕੇ ਚੱਲੋ ਵੀ ਤੇਰਾਂ ਚੌਦਾਂ ਇੰਚ ਕਰਨਾ ਹੈ।
ਹਾਂ ਜੀ, ਕੰਨ ਆ ਜੀ, ਹਾਂ ਜੀ,
ਹਾਂ, ਤੇ ਹਾਈਟ ਹੋ ਗਈ ਹੈ ਜੀ ਪੈਂਤੀ ਛੱਤੀ ਇੰਚ।
ਠੀਕ ਹੈ ਜੀ।
ਹਾਂ,
ਤੇ ਕਿੰਨ ਕਿੰਨੇ ਦੁੱਧ ਵਾਲੀ ਆ, ਕਿੰਨੇ ਦੰਦ ਆ ਜੀ?
ਇਹ ਹੁਣ ਸੂਈ ਵੀ ਆ ਜੀ ਤਾਜੀ।
ਅੱਛਾ, ਤਾਜੀ ਸੂਈ ਹੈ ਜੀ।
ਹਾਂ, ਇਹਦੇ ਮਗਰ ਇੱਕ ਬੱਚਾ ਹੈਗਾ ਤੇ ਜਿਹੜੀ ਆਹ ਆ ਗਈ ਇਹਦੇ ਮਗਰ ਦੋ ਬੱਚੇ ਆ।
ਹਾਂ ਜੀ, ਇਹ ਵੀ ਹੈ ਕਿਵੇਂ ਸੂਈ ਜੀ?
ਇਹ ਪਹਿਲੇ ਸੂਏ ਸੂਈ ਆ।
ਪਹਿਲੇ ਦੰਦ ਕਹਿ ਕਹਿ ਦੰਦ ਆ ਜੀ?
ਇਹ ਅੱਠ ਦੰਦ ਹੋ ਗਈ।
ਪੂਰੇ ਦੰਦ ਹੀ ਆ ਬਾਈ ਜੀ। ਇੱਕ ਆਹ ਦੇਖੋ, ਦਿਖਾ ਦਿਓ ਜੀ।
ਆਹ ਦੇਖੋ, ਆਹ ਵੀ ਪਹਿਲੇ ਸੂਏ ਸੂਈ ਆ ਜੀ।
ਇਹ ਵੀ ਪੂਰੇ ਦੰਦ ਹੀ ਹੈ ਜੀ।
ਨਹੀਂ ਜੀ, ਇਹ ਛੇ ਦੰਦ ਦੀ ਹੈ।
ਛੇ ਦੰਦ ਹੈ ਜੀ, ਛੇ ਦੰਦ ਹੈ ਜੀ।
ਹਾਂ, ਉਹ ਵੀ ਸੂਈ ਵੀ ਆ ਜੀ। ਆਹ ਇੱਕ ਗੱਭਣ ਹੈ।
ਇੱਕ ਗੰਬੜ ਆ। ਇਹਨਾਂ ਦਾ ਕਿੰਨਾ ਕਿੰਨਾ ਮੁੱਲ ਮੰਗ ਰਹੇ ਹੋ ਸਾਰਿਆਂ ਦੇ ਤੁਸੀਂ?
ਇਹਨਾਂ ਦਾ ਅਸੀਂ ਤੀਹ ਤੀਹ ਹਜ਼ਾਰ ਰੁਪਇਆ ਮੰਗਦੇ ਆ ਜੀ।
ਅੱਛਾ, ਇਹ ਤੋਂ ਪਹਿਲਾਂ ਕਿੰਨੇ ਕਿੰਨੇ ਲਾਗੇ ਤੇ ਜੀ?
ਅਸੀਂ ਇਹ ਲਿਆਂਦੀਆਂ ਸੀਗੇ ਜੀ ਅੱਠ, ਇਹਨਾਂ ਚੋਂ ਤਿੰਨ ਅਸੀਂ ਬੱਕਰੀਆਂ ਵੇਚ ਚੁੱਕੇ ਆ ਨਜੀਰ ਨੂੰ।
ਅੱਛਾ ਜੀ, ਉਰੇ ਆ ਗਏ ਜੀ।
ਹਾਂ ਹਾਂ, ਉਹਨਾਂ ਦੇ ਮਗਰ ਚਾਰ ਬੱਚੇ ਸੀ।
ਠੀਕ ਹੈ ਜੀ। ਹੁਣ ਹੁਣ ਤਾਂ- ਹੁਣ ਇਹਨਾਂ ਦੇ ਗਾਹਕ ਲੱਗ ਰਹੇ ਜੀ?
ਇਹਨਾਂ ਦੇ ਵੀ ਹਾਂ ਲੱਗ ਰਹੇ ਆ ਜੀ।
ਇਹਨਾਂ ਦੇ ਬੱਚੇ ਅੰਦਰ ਨੇ ਜੀ?
ਇਹਨਾਂ ਦੇ ਬੱਚੇ ਆ ਅੰਦਰ ਨੇ ਜੀ।
ਅੱਛਾ ਜੀ,
ਇਹਨਾਂ ਦੇ ਐ ਮੰਨ ਕੇ ਚੱਲੋ ਵੀ ਛੇ ਬੱਚੇ ਨੇ ਜੀ, ਪੰਜ ਬੱਕਰੀਆਂ ਨੇ।
ਠੀਕ ਹੈ ਬਾਈ ਜੀ। ਬਾਈ ਜੀ, ਜੇ ਤੁਹਾਨੂੰ ਕਿਸੇ ਨਾਲ ਸੰਪਰਕ ਕਰਨਾ, ਤੁਹਾਡਾ ਨੰਬਰ ਦੇ ਦਿਓ ਜੀ।
ਹਾਂਜੀ, ਨੰਬਰ ਲੈ ਲਓ ਜੀ, ਅਠਾਨਵੇਂ ਸੱਤ ਛਿਆਸੀ ਪਚਾਨਵੇਂ ਤਿੰਨ ਛਿਆਸੀ, ਅਠਾਨਵੇਂ ਸੱਤ ਛਿਆਸੀ ਪਚਾਨਵੇਂ ਤਿੰਨ ਛਿਆਸੀ।
ਹਾਂ ਜੀ, ਇੱਕ ਵਾਰੀ ਫੇਰ ਬੋਲ ਦਿਓ ਜੀ।
ਜੇ ਕਿਸੇ ਨੇ ਬੱਚੇ ਵੀ ਲੈਣੇ ਹੋਣ ਤਾਂ ਆਹ ਆਪਣੇ ਕੋਲ ਬੈਟ ਚਿੱਟੇ ਚਾਰ ਬੱਚੇ ਵੀ ਦੇਣ ਵਾਲੇ ਆ ਜੀ।
ਹਾਂ ਜੀ,
ਇਹ ਆਹ ਦੇਖੋ ਜੀ, ਆਹ ਚਾਰੇ ਬੱਚੇ, ਆਹ ਚਿੱਟੇ ਚਿੱਟੇ, ਆਹ ਚਿੱਟਿਆਂ ਦੇ ਬਣਾ ਲਓ ਜੀ।
ਠੀਕ ਹੈ ਜੀ। ਬਾਈ ਆ ਦੇਖੋ ਵੀਡੀਓ ਵਿੱਚ ਚਿੱਟੇ ਬੱਚੇ ਨੇ ਨਾ ਬਾਬਾ ਬਾਈ ਜੀ ਕੋਲ।
ਆਹ ਚਿੱਟੇ ਚਾਰੇ ਆ, ਆਹ ਚਾਰੇ ਆਹੀ,
ਆਪਾਂ ਬਾਈ ਨਾਲ ਇਹਨਾਂ ਦਾ ਸੰਪਰਕ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ।
ਆਹ ਚਾਰੇ ਚਿੱਟੇ ਬੱਚੇ।
ਇਹ ਕੀ ਕੀ ਰੇਟ ਲਾਏ ਨੇ ਜੀ?
ਇਹਨਾਂ ਦਾ ਪੈਂਹਠ ਪੈਂਹਠ ਸੌ ਰੁਪਿਆ ਮੰਗਦੇ ਆ ਜੀ ਅਸੀਂ, ਆਹ ਚਾਰੇ ਬੱਚੇ।
ਠੀਕ ਹੈ ਜੀ, ਸਾਰੇ ਬੱਚਿਆਂ ਦੇ। ਕਿਹੜੀ ਨਸਲ ਹੈ ਬੇਟਾ? ਨਸਲ ਹੈ
ਇਹ ਵੀ ਬੀਟਲ ਹੈ ਜੀ, ਪਿਓਰ ਗੁਲਾਬੀ ਚਮੜੀ ਆ। ਆਹ ਦੇਖੋ।
ਗੁਲਾਬੀ ਚਾਮੜੀ ਦੇ ਬੱਚੇ ਨੇ। ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਹਾਂਜੀ, ਜ਼ਰੂਰ। ਠੀਕ ਆ ਬਾਈ, ਠੀਕ।
ਬਾਈ ਜੀ, ਇੱਕ ਤੁਹਾਨੂੰ ਬੱਕਰਾ ਦਿਖਾਉਣ ਲੱਗਿਆ ਬਾਈ ਜੀ ਦੀ, ਦਿਖਾਓ ਮਾੜਾ ਜਿਹਾ ਬੱਕਰਾ ਜੀ।
ਇੱਧਰ ਨੂੰ ਪੁੱਤ ਓਏ, ਇੱਧਰ ਚੱਲ,
ਦੇਖੋ ਬਾਈ ਜੀ, ਕੰਨ ਦੇਖੋ ਬੱਕਰੇ ਦੇ, ਬੱਕਰੀ ਹਾਈਟ ਦੇਖੋ, ਬੱਕਰਾ ਰਾਜੀ ਦੇਖੋ, ਬੱਕਰਾ ਕਿੰਨਾ ਰਾਜੀ ਹੈ ਜੀ। ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕਿਹੜਾ ਪਿੰਡ ਆ ਇਹਦਾ ਬਾਈ, ਕਿੱਥੋਂ ਦਾ ਬਾਈ ਹੈ ਨਾ। ਬਾਈ ਬੱਕਰਾ ਦਿਖਾ ਦਿਓ ਇੱਕ ਵਾਰੀ ਧਿਆਨ ਨਾਲ ਹੀ।
ਖੜ ਜਾ ਪੁੱਤ, ਖੜ ਜਾ।
ਦਿਖਾਤਾ ਲੈ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਮਲੇਰਕੋਟਲੇ ਲਾਗੇ ਹੁਸੈਨਪੁਰਾ ਪਿੰਡ ਆ ਵੀਰ ਜੀ।
ਜ਼ਿਲ੍ਹਾ ਜਗਰੂਰ ਪੈਂਦਾ ਜੀ।
ਜ਼ਿਲ੍ਹਾ ਸੰਗ ਮਲੇਰਕੋਟਲਾ ਬਣ ਗਿਆ ਜ਼ਿਲ੍ਹਾ ਹੁਣ ਵੀਰ ਜੀ।
ਅੱਛਾ, ਮਲੇਰਕੋਟਲਾ ਬਣ ਗਿਆ ਬਾਈ ਜੀ।
ਹਾਂ,
ਇਹਦੇ ਕੰਨਾਂ ਦੀ ਹਾਈਟ ਕਿੰਨੇ ਹੋ, ਕਿੰਨੇ ਲੰਬਾਈ ਕਿੰਨੀ ਹੈ ਜੀ?
ਕੰਨ ਹੋਣਗੇ ਵੀਰੇ ਇਹਦੇ ਸੋਲਾਂ ਇੰਚ ਦੇ,
ਸੋਲਾਂ ਇੰਚ ਦੇ ਕੰਨ ਨੇ। ਇਹਨਾਂ ਦੀ ਹਾਈਟ ਕਿੰਨੀ ਇਹਦੀ?
ਹਾਈਟ ਬਿਆਲੀ ਇੰਚ ਜੀ,
ਬਿਆਲੀ ਇੰਚ। ਚੌੜਾਈ ਕਿੰਨੀ ਇਹਦੀ?
ਲੰਬਾਈ ਹੋ ਵੀਰੇ ਘੱਟ ਤੋਂ ਘੱਟ ਛੇ ਸਾਢੇ ਛੇ ਫੁੱਟ।
ਸਾਢੇ ਛੇ ਫੁੱਟ ਬਾਈ ਜੀ। ਤੁਹਾਡਾ ਮਤਲਬ ਤੁਸੀਂ ਨੇ ਇਹਦੇ ਕਿੰਨੇ ਰੁਪਏ ਮੰਗਣਾ ਅੱਜ ਤੱਕ, ਇਹ ਕਿੰਨਾ ਲੱਗ ਗਿਆ ਮੁੱਲ ਜੀ?
ਕਿੰਨੇ ਪੈਸੇ ਮੰਗਣਾ ਵੀਰੇ?
ਨਾ ਜੀ, ਤੁਹਾਡੇ ਕੋਲ ਪਿੰਡ ਤਾਂ ਮੰਨ ਲੱਗੀ ਹੋਊਗੀ ਇਹਦਾ ਮੁੱਲ ਮਾਲੀ
ਪਿੰਡ ਦਿਖਾਇਆ ਹੀ ਨਹੀਂ ਯਾਰ ਕਿਸੇ ਨੂੰ ਅਸੀਂ।
ਦਿਖਾਇਆ ਨਹੀਂ, ਪਹਿਲੇ ਵਾਰੀ ਲੈ ਕੇ ਆਏ।
ਨਹੀਂ, ਹਾਂ, ਪਹਿਲੀ ਵਾਰੀ ਲੈ ਕੇ ਆਇਆ।
ਹੁਣ ਤੁਸੀਂ ਇਹਦਾ ਕਿੰਨਾ ਮੁੱਲ ਮੰਗ ਰਹੇ ਹੋ ਜੀ?
ਕਿੰਨਾ ਮੁੱਲ ਮੰਗਦਾ ਭਾਈ, ਦੱਸ ਦੇ। ਬੋਲ ਬੋਲ। ਇਹ ਪਹਿਲੀ ਵਾਰੀ ਮੁੰਡਾ ਬੰਦਾ ਨਮ- ਨਵਾਂ ਆਇਆ ਬੰਦੇ।
ਬਾਈ ਜੀ ਬਾਬਾ ਵਾਲੇ ਮੁੱਲ ਮਤਲਬ ਕਿ ਸੋਚ ਵਿਚਾਰ ਕੇ ਦੱਸੂਗਾ ਤੇ ਬਾਈ ਦਾ ਆਪਾਂ ਸੰਪਰਕ ਨੰਬਰ ਲੈ ਲੈਣਾ, ਮੌਕੇ ਤੇ ਰ- ਰੇਟ ਹੋ ਜਾਊਗਾ ਜਿੰਨਾ ਵੀ ਹੋਇਆ। ਬਾਈ ਜੀ ਨਸਲ ਕਿਹੜੀ ਹੈ ਇਹਦੀ?
ਬੀਟਲਾ ਵੀਰੇ, ਬੀਟਲਾ।
ਇਹ ਕਿੰਨਾ ਮੰਗ ਰਹੇ? ਇੱਕ ਲੱਖ ਦਸ ਹਜ਼ਾਰ ਰੁਪਇਆ ਮੰਗ ਰਹੇ ਬਾਈ ਜੀ।
ਇੱਕ ਲੱਖ ਦਸ ਹਜ਼ਾਰ ਰੁਪਇਆ।
ਧਿਆਨ ਨਾਲ ਸੁਣ ਲਓ ਵੀਡੀਓ ਦਾ ਹੀ, ਇੱਕ ਲੱਖ ਦਸ ਹਜ਼ਾਰ ਰੁਪਇਆ ਬੱਕਰੇ ਦਾ ਮੰਗ ਰਿਹਾ ਹੈਗਾ ਬਾਈ। ਜਿਹੜਾ ਕੰਟੈਕਟ ਨੰਬਰ ਦੱਸੋ ਜੀ।
ਚੁਰਾਨਵੇਂ ਛੇ ਤੇਤੀ ਤੀਹ ਅੱਠ ਵੀਹ, ਚੁਰਾਨਵੇਂ ਛੇ ਸੌ ਤੇਤੀ ਤੀਹ ਅੱਠ ਸੌ ਵੀਹ।
ਬਸ ਦੁਬਾਰੇ ਬੋਲੀ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਬੰਦ ਕਰ ਦਿਓ।